ਮੈਂ ਜੁਗਿੰਦਰ ਸਿੰਘ ਗਰਾਹਾ ਸੂਬਾ ਪ੍ਰਧਾਨ ਭਾਰਤੀ ਕਿਸਾਨ ਇਕਤਾ ਗਰਾਹਾ ਸਾਥੀਓ ਪਿਛਲੇ ਦਿਨੀ ਜਿਹੜੀ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੀ ਮਦਦ ਤੇ ਪੰਜਾਬ ਦੇ 26 ਮੰਡੀਆਂ ਨੌਂ ਤਨਾਟ ਘਰਾਣਿਆਂ ਨੂੰ ਕਣਕ ਦੀ ਫੀਲ ਬੇਚ ਤੇ ਸਟੋਰੇਜ ਤੇ ਪ੍ਰੋਸੈਸਿੰਗ ਕਰਨ ਦੀ ਮਨਜ਼ੂਰੀ ਦਿੱਤੀ ਹੈ ਉਹਦੇ ਨਾਲ ਦਿੱਲੀ ਦੇ ਵਿੱਚ ਲੜੇਗੇ ਕੋਲ ਦੇ ਜਿਹੜੇ ਤਿੰਨ ਕਾਨੂੰਨ ਕਾਲੇ ਨੂੰ ਆਪਾਂ ਰੱਦ ਕਰਾਇਆ ਸੀ ਇਹ ਸਮਝ ਲਓ ਕਿ ਤਿੰਨ ਕਾਨੂੰਨਾਂ ਦੇ ਵਿੱਚੋਂ ਪਹਿਲੇ ਦੋ ਕਾਨੂੰਨ ਉਹ ਸਰਕਾਰ ਨੇ ਇੰਪਲੀਮੈਂਟ ਕਰਨ ਦਾ ਫੈਸਲਾ ਕਰਦੇ ਜੀ ਦੇ ਨਾਲ 26 ਮੰਡੀਆਂ ਦੇ ਵਿੱਚ ਨੌਂ ਤਨਾਟ ਘਰਾਣਿਆਂ ਨੂੰ ਸ਼ੀਲਵਾਹ ਦੇ ਤਰ੍ਹਾਂ ਹੀ ਕਣਕ ਫਰੀਦ ਕੇ ਆਪਦੀ ਸਟੋਰੀ ਕਰਨ ਦੀ ਆਗਿਆ ਦਿੱਤੀ। ਯਾਨੀ ਕਿ ਵਾਸੀ ਕਹਾਂ ਸੀ ਜਦੋਂ ਤਿੰਨ ਕਾਨੂੰਨ ਰੱਦ ਕੀਤੇ ਨੇ ਕਿ ਮੋਦੀ ਹਕੂਮਤ ਨੇ ਕੇ ਸੱਪ जख्मी ਹੋਇਆ ਡੰਗ ਮਾਰ ਦੀ ਸਮਰੱਥਾ ਜਿਹੜੀ ਹੈਗੀ ਹੈ। ਸੋ ਉਹੀ ਕਿਉਂਕਿ ਨੀਤੀ ਤੇ ਨੀਤ ਦੇ ਵਿੱਚ ਕੋਈ ਅਸਲੀ ਫਰਕ ਨਹੀਂ ਸੀ ਆਇਆ ਉਹ ਜਿਹੜੇ ਕਾਨੂੰਨ ਆਪਾਂ ਰੱਦ ਕਰਾਇਆ ਸੀ ਉਹ ਮੂਲ ਇੰਪਲੀਮੈਂਟ ਕਰਕੇ ਚੁੱਪਚੀ ਪੀਤੇ ਪੰਜਾਬ ਸਰਕਾਰ ਦੇ ਨਾਲ ਨਾਲ ਕੇ ਉਹ ਚੁੱਪਚੀ ਪੀਤੇ ਜੇ ਪੰਜਾਬ ਦੇ ਵਿੱਚ ਇੰਪਲੀਮੈਂਟ ਕਰਨ ਜਾ ਰਹੀ ਹੈ ਪੰਜਾਬ ਸਰਕਾਰ ਤੇ ਜੇ ਆਪਾਂ ਇਹਦਾ ਵਿਰੋਧ ਲੜ ਕੇ ਨਾ ਕੀਤਾ ਹੈ ਵਾਪਸ ਨਾ ਕਰਵਾਏ ਤਾਂ ਸਮਝ ਲਓ ਵੀ ਉਹ ਤਿੰਨ ਕਾਲੇ ਕਾਨੂੰਨ ਛੋੜੇ ਬਿੰਦਵਾਰੇ ਲਾਗੂ ਹੋ ਗਏ ਇਹ ਜਿਹੜੀ ਖਾਣ ਦੀਆਂ ਵਸਤਾਂ ਨੇ ਖਾਦ ਪਦਾਰਥਾਂ ਨੇ ਤੇ ਆ ਜਿਹੜੀ ਮੰਡੀ ਸਿਸਟਮ ਹੈ ਸਰਕਾਰੀ ਖਰੀਦ ਹੈ ਇਹ ਸਾਰੀ ਦੀ ਸਾਰੀ ਪ੍ਰਾਈਵੇਟ ਕੰਪਨੀ ਦੇ ਹੱਥਾਂ ਚਲੀ ਜਾਣੀ ਆ ਜਿੱਦੇ ਚ ਜ਼ਮੀਨਾਂ ਵੀ ਨਹੀਂ ਬਚਣੀਆਂ ਇੱਥੇ ਤੱਕ ਗੱਲ ਜਾਣੀ ਆ ਵੱਡੇ ਵੱਡੇ ਜਿਹੜੇ ਭਾਰਤ ਮਾਲਾ ਪ੍ਰੋਜੈਕਟ ਬਣ ਰਹੇ ਨੇ ਏਸੀ ਨਾਲ ਹੀ ਗੱਲ ਨਾਲ ਜੁੜੇ ਹੋਏ ਨੇ ਕਿ ਉਹ ਮਾਲ ਦੀ ਟੋਟੋਾਈ ਦਾ ਅਸ 12 ਕਿਲੋਗ੍ਰਾਮਾਂ ਦੇ ਵਿੱਚੋਂ ਮਾਲ ਦੀ ਘੋਟਵਾਲੀ ਦਾ ਕੰਮ ਉਹ ਕਰਿਆ ਕਰਨਗੇ। ਇਸੇ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਮਲਾ ਉਹ ਇਹਦਾ ਫੌਰੀ ਅੱਜ ਪੰਜ ਮੈਂਬਰੀ ਮੀਟਿੰਗ ਕਰਕੇ ਕਾਲ ਦਿੱਤੀ ਹੈ ਕਿ 2 ਤਰੀਕ ਤੋਂ ਲੈ ਕੇ 5 ਤਰੀਕ ਤੱਕ ਸਾਰੇ ਆਪ ਦੇ ਐਮ.ਐਲ.ਏ ਦੇ ਬਾਰ ਮੂਰੇ ਧਰਨੇ ਲਾ ਕੇ ਚਿਤਾਵਨੀ ਪੱਤਰ ਦਿੱਤੇ ਜਾਣਗੇ ਤੇ 8 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ। ਅਸੀਂ ਇਹ ਪ੍ਰੋਗਰਾਮ ਜਿਹੜੀ ਸਾਰੇ ਸਾਡੇ ਆਗੂ ਸਹਿਮਾਨਾਂ ਨੂੰ ਵਰਕਰ ਸਹਿਬਾਨ ਨੂੰ ਬੇਨਤੀ ਕਰਦੇ ਆਂ ਵੀ ਇਹਨਾਂ ਨੂੰ ਮੇਰੀ ਵੀਡੀਓ ਕਲਿੱਪ ਸੁਣ ਕੇ ਹੁਣੇ ਆਪਣੀ ਆਪਣੀ ਜਥੇਬੰਦੀ ਫੈਸਲੇ ਕਰਕੇ ਆਪਣੇ ਪਿੰਡ ਕਾਇਆਂ ਚ ਜ਼ਿਲ੍ਹਾ ਬਲਾਕ ਕਾਇਆਂ ਚ ਫੈਸਲੇ ਕਰਕੇ ਦਿਨ ਇਕੱਠੇ ਮੀਟ ਕਰਕੇ 2 ਤੋਂ ਲੈ ਕੇ 5 ਤੱਕ ਇਹ ਡੇਟਾ ਵੀ ਤੁਹਾਨੂੰ ਅਸੀਂ ਫੋਨਾਂ ਤੇ ਵੀ ਦੱਸਾਂਗੇ ਤੇ ਇਹ ਨੂੰ ਲਾਗੂ ਕਰੋ ਇਹਦੇ ਬਗੈਰ ਬਚਣਾ ਨਹੀਂ ਉਦੋਂ ਮਹਾ ਅਗਲੀ ਲੜਾਈ ਅਗਲਾ ਪ੍ਰੋਗਰਾਮ ਦੀ ਬਾਤ ਨਾ